DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। moga ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ Ambulance ਤੇ ਕਾਰ ਦੀ ਟੱਕਰ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਇਲਾਜ ਲਈ ਲੈ ਕੇ ਜਾ ਰਹੇ ਮਰੀਜ਼ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 8 ਹੋਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, CCTV
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
footages ਸਾਹਮਣੇ ਆਈ ਹੈ ਜਿਸ ਸਮੇਂ ਇਹ ਹਾਦਸਾ ਵਾਪਰਿਆ। ਦੇਖ ਸਕਦੇ ਕਿ ਕਿਵੇਂ ਜੋ ਕਾਰ ਹੈ ਯੂ ਟਰਨ ਲੈ ਰਿਹਾ ਸੀਗਾ, ਪਿੱਛੋਂ ਆ ਰਹੀ Ambulance ਕਾਰ ਦੇ ਨਾਲ ਟਕਰਾ ਜਾਂਦੀ ਹੈ। ਇਸ ਸਮੇਂ ਵੱਡਾ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੇ ਵਿੱਚ ਮਰੀਜ਼ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ 8 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਦੱਸਦੇ ਕਿ moga ਦੇ ਕਸਬਾ ਬਾਘਾ ਪੁਰਾਣਾ ਦੇ ਨਜ਼ਦੀਕ ਰਜਿਆਣਾ ਪਿੰਡ ਦਾ ਇਹ ਹਾਦਸਾ, ਜਿੱਥੇ Ambulance ਦੀ ਕਾਰ ਦੇ ਨਾਲ ਭਿਆਨਕ ਟੱਕਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਜੋ ਮਰੀਜ਼ ਹੈ ਉਸ ਨੂੰ moga ਹਸਪੀਟਲ ਤੋਂ ਬਠਿੰਡਾ ਲੈ ਕੇ ਜਾਇਆ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ ਤੇ ਹਾਦਸੇ ਦੇ ਵਿੱਚ ਮਰੀਜ਼ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 8 ਹੋਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। moga ਦੇ ਕਸਬਾ ਬਾਘਾ ਪੁਰਾਣਾ ਦੇ ਨਜ਼ਦੀਕ ਦੇ ਪਿੰਡ ਰਜਿਆਣਾ ਦਾ ਇਹ ਹਾਦਸਾ ਹੈ, ਜਿੱਥੇ ਤੇਜ਼ ਰਫ਼ਤਾਰ ਜੋ Ambulance ਆ ਰਹੀ ਸੀ, ਮਰੀਜ਼ ਨੂੰ ਲੈ ਕੇ ਜਾਇਆ ਜਾ ਰਿਹਾ ਸੀਗਾ ਕਿ ਰਸਤੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਕਾਰ ਯੂ ਟਰਨ ਲਈ ਜਾਂਦੀ ਹੈ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਬੁਰੇ ਤਰੀਕੇ ਦੇ ਨਾਲ ਜੋ Ambulance ਹੈ ਚਕਨਾਚੂਰ ਹੋ ਗਈ। ਹਾਦਸੇ ਦੇ ਵਿੱਚ ਮਰੀਜ਼ ਹੈ ਜਿਸ ਨੂੰ ਪਹਿਲਾਂ ਹੀ ਦੂਸਰੇ ਹਸਪਤਾਲ ਰੈਫਰ ਕੀਤਾ ਗਿਆ ਸੀ। ਹਾਲਤ ਗੰਭੀਰ ਦੇ ਚੱਲਦੇ ਉਸਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ, ਜਦਕਿ Ambulance 'ਚ ਸਵਾਰ ਦੋ ਹੋਰ ਲੋਕ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਗੱਡੀ ਦੇ ਵਿੱਚ ਜੋ ਲੋਕ ਸੀ ਉਹ ਵੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। ਹਾਦਸਾ ਬੇਹੱਦ ਡਰਾ ਦੇਣ ਵਾਲਾ ਭਿਆਨਕ ਹਾਦਸਾ ਵਾਪਰਿਆ। ਜੋ Ambulance ਹੈ ਬੁਰੇ ਤਰੀਕੇ ਦੇ ਨਾਲ ਟੁੱਟ ਗਈ ਹੈ। ਉੱਥੇ ਹੀ ਗੱਡੀ 'ਚ ਸਵਾਰ ਵੀ ਲੋਕ ਹੈ ਜੋ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਜਾਰੀ ਹੈ। ਫਿਲਹਾਲ ਮੌਕੇ ਤੇ ਮੌਜੂਦ ਲੋਕਾਂ ਦੇ ਜੋ ਬਿਆਨ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂ।
Ambulance ਦੀ ਡਰਾਈਵਰੀ ਕਰਦੇ ਆ ਜੀ।
ਕਿਹੜੀ Ambulance ਚ?
ਆ ਜੀ ਬਾਬੇ ਨਾਨਕ ਸਾਲੀ ਕੜਕ ਜੀ।
ਅੱਛਾ, accident ਕਦੋਂ ਹੋਇਆ ਤੁਹਾਡਾ?
ਅਸੀਂ ਜੀ ਆਪਦੀ ਸਾਈਡ ਆਨੇ ਜਾਂਦੇ ਆ ਜੀ।
ਹਾਂ।
ਐਮਰਜੈਂਸੀ ਗੱਡੀ ਦੇ ਵਿੱਚ ਜੀ ਮਰੀਜ਼ ਜੀ, ਅਸੀਂ ਰੂਟਰ ਗੱਡੀ ਦਾ ਮਾਰੀ ਜਾਂਦੇ ਆ ਜੀ, ਉਹ ਗੱਡੀ ਇੱਧਰ ਨਾਲ ਹੀ ਸਾਡੀ ਸਾਈਡ ਜਾ ਰਹੀ ਆ। ਉਹ ਗੱਡੀ ਵਾਲਿਆਂ ਨੇ ਇੱਕਦਮ ਹੀ ਵੜਤੀ ਜੀ ਮੂਹਰੇ।
ਕਿਹੜੀ ਗੱਡੀ ਵਾਲੇ ਨੇ?
ਆਹ ਜੀ, ਆਹ ਗੱਡੀ ਖੜੀ ਹੈ ਜੀ।
ਅੱਛਾ।
ਤੇ ਉੱਤਰ ਹੀ ਸਾਨੂੰ ਕਹਿ ਰਹੇ ਆ, ਕਹਿੰਦੇ ਤੁਹਾਡੀ Ambulance ਜ਼ਿਆਦਾ ਤੇਜ਼ ਸੀਗੀ। ਸਾਡੀ ਐਮਰਜੈਂਸੀ ਆ, ਅਸੀਂ ਮਰੀਜ਼ ਨੂੰ ਸਭ ਤੋਂ ਜ਼ਿਆਦਾ ਆਦਤ ਨਾਲੋਂ ਜ਼ਿਆਦਾ ਇਹ ਮਰੀਜ਼ ਨੂੰ ਸੁਰੱਖਿਅਤ ਟਾਈਮ ਤੇ ਟਾਈਮ ਤੇ ਪਹੁੰਚਾਉਣਾ ਜੀ।
ਤੁਹਾਡੇ ਮਰੀਜ਼ ਸੀਗਾ ਵਿੱਚ?
ਮਰੀਜ਼, ਮੈਂ ਗੱਡੀ ਦਾ ਡਰਾਈਵਰ ਆ ਜੀ।
ਨਹੀਂ, ਮਰੀਜ਼ ਸੀਗਾ ਵਿੱਚ?
ਮੇਰਾ ਭਰਾ ਜੀ ਨਾਲ, ਮੇਰੇ ਨਾਲ ਹੀ ਗੱਡੀ ਚਲਾਉਂਦਾ ਜੀ।
ਮਰੀਜ਼ ਸੀਗਾ?
ਹਾਂਜੀ, ਮਰੀਜ਼ ਸੀਗਾ ਜੀ।
ਕਿੱਥੇ ਆ ਮਰੀਜ਼ ਹੁਣ?
ਮਰੀਜ਼ ਨੂੰ ਲੈ ਕੇ ਗਏ ਜੀ ਮੋਗੇ ਜੀ, ਸਰਕਾਰੀ ਹਸਪੀਟਲ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਮੋਗੇ ਤੋਂ ਹੀ ਆਏ ਜੀ, ਮੈਡੀ ਸਿਟੀ ਤੋਂ ਜੀ।
ਤੇ ਚੱਲੇ ਕਿੱਥੇ ਸੀ?
ਰੈਫਰ ਕੀਤਾ ਜੀ ਬਠਿੰਡੇ ਜੀ, ਏਮਸ ਚ ਜੀ।
ਬਠਿੰਡੇ। ਅੱਛਾ, ਕਿੱਥੋਂ ਦਾ ਸੀ ਮਰੀਜ਼?
ਆਹ ਗੱਡੀ ਵਾਲੇ ਆਹ ਗੱਡੀ ਵਾਲੇ ਸੀ ਜਿਹੜੇ, ਇਹ ਨਾਲੇ ਇੱਧਰ ਸਾਈਡ ਤੇ ਖੜੀ ਗੱਡੀ, ਅਸੀਂ ਅੱਡੇ 'ਚ ਖੜੇ ਆ। Ambulance ਨੇ ਤਾਂ ਤੇਜ਼ ਹੀ ਆਉਣਾ। ਹਾਂਜੀ ਹਾਂ, ਉਹਨਾਂ ਤੇਜ਼ ਆ, ਹੂਟਰ ਪੂਰੇ ਜ਼ੋਰ ਦੀ ਮਾਰਦੀ ਆਉਂਦੀ ਆ। ਆਹ ਜਿਹੜੇ ਬੰਦੇ ਆ ਰੋਡਿਆਂ ਦੇ ਆ, ਇਹਨਾਂ ਨੇ ਗੱਡੀ ਵੇਖੀ ਨਹੀਂ, ਉਧਰੋਂ Ambulance ਆਉਂਦੀ, ਖੜੀ ਗੱਡੀ ਐ ਘੁਮਾ ਦਿੱਤੀ। ਆਹ ਬੰਦੇ
ਦੁਕਾਨਦਾਰ, ਉਹ ਜਿਹੜਾ ਮੁੰਡਾ ਵਿਚਾਰਾ ਸਕੂਟਰੀ ਵਾਲਾ ਰਿਪੇਅਰ ਕਰੀ ਜਾਂਦਾ ਸੀ,
ਉਹ ਉਹ ਬਿਮਾਰ ਤੇ ਸੀ, ਉਹ ਵੀ ਮਾਰ ਦੇਣਾ ਸੀਗਾ।
ਤੇ ਸੱਟਾਂ ਲੱਗੀਆਂ।
क्या नाम है जी आपका?
राजकुमार।
राजकुमार जी, क्या हुआ आपके साथ? कहाँ जा रहे थे आप?
हम लोग ये बठिंडा जा रहे थे।
क्या कौन थे साथ आपके?
मेरा मम्मा जो स्पॉट मर्डर हो गया।
किस में बैठे थे आप?
Ambulance में।
Ambulance में क्या करने जा रहे थे बठिंडा?
हाँ जी। उसका इलाज करने जा रहे थे। यहाँ से नाम काट दिया ना, क्या नाम है हॉस्पिटल का? हाँ, उसमें से नाम करके रेफर कर दिया, हम लोग वहाँ लेकर के जा रहे थे।
अच्छा, वहाँ जा रहे थे आप।
हाँ जी।
तो उसके बाद कहाँ पर ये हादसा हुआ आपके साथ?
ये बागा पुराना चौक है कि केरा चौक है? बागा पुराना। हाँ, बागा पुराना चौक है अंदाज। हाँ जी, राज्य वाला पिंड है, वहाँ जब मोड़ पर जा करके। हाँ जी।
तो कुछ पता है किस चीज़ के साथ आपकी टक्कर हुई, आपकी Ambulance की किस चीज़ के साथ टक्कर हुई?
वो तब तक से कार आया ना, वो ब्रेक मारा था तब तो हम लोग के अंदर सट लग रहा था, हम लोग को इतना देख नहीं चाहे, मगर कार आ गया एकाएक।
हाँ। हाँ जी।
हाँ जी।
तो आपके साथ कितने लोग थे जो जख्मी हुए?
हमको साथ चार जने तो हम लोग एक स्पॉट मर्डर हो गया, दो जने हम, तीन जने हम लोग का या देखबे करते हो कि की हो गया। आ दो ड्राइवर सी।
अच्छा, चार लोग थे आप?
हाँ जी।
चार लोग थे आप?
हम अपना चार और दो ड्राइवर, तीन ड्राइवर। हाँ जी।
अच्छा, तो वो कौन थे जिनकी इस हादसे में डेथ हुई?
मम्मा मेरा।
मामा थे।
हाँ जी।
डेथ उसकी हुई जो जिसको आप हॉस्पिटल में दाखिल करवाने के लिए, इलाज कराने के लिए?
हाँ जी, हाँ जी, हाँ जी, हाँ जी, हाँ जी, हाँ जी।
क्या नाम क्या था?
मिंदर।
कितनी उम्र थी उनकी?
60।
60 के लगभग।
हाँ जी।
कहाँ के रहने वाले थे वो?
हाँ, मखो मखो।
मखू। पीछे कहाँ से रहने वाले?
बिहार का।
बिहार के।
कितने उसके बच्चे वगैरह हैं?
बच्चे इसका 5 5 3 8 है।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਮੈਂ ਕਾਲਜ 'ਚ ਰਹਿੰਦਾ।
ਇਹ ਜਿਹੜਾ accident ਹੋਇਆ, ਕਿਵੇਂ ਹੋਇਆ ਤੇ ਕਿੱਥੇ ਹੋਇਆ?
ਰੋਡੇ ਪਿੰਡ। ਇਹ ਰਾਜਾ ਨੇ ਜਦੋਂ ਟੇਕ ਕਰਨ ਲੱਗੇ, ਇੱਕਦਮ ਧੁੰਦਲਾ ਹੀ ਆ ਗਿਆ ਅੱਖਾਂ ਦੇ ਮੂਹਰੇ ਵੈਸੇ ਹੀ। ਜਦੋਂ ਮੋੜਿਆ, ਇੱਕਦਮ ਗੱਡੀ ਵੱਜੀ ਬਸ। ਉਸ ਤੋਂ ਬਾਅਦ 'ਚੋਂ ਨਹੀਂ ਪਤਾ ਲੱਗਿਆ। ਮੋੜ ਕੇ ਅਸੀਂ ਦਹੀਂ ਰਾਜੇ ਨੇ ਦਹੀਂ ਲੱਸੀ ਲੈਣ ਲੱਗੇ ਸੀਗੇ ਘਰ ਲਈ, ਪਨੀਰ ਦਹੀਂ ਲੱਸੀ।
ਕਾਹਦੇ ਤੇ ਆ ਰਹੇ ਸੀ ਤੁਸੀਂ?
ਗੱਡੀ 'ਤੇ ਸਰ।
ਕਿੰਨੇ ਜਾਣੇ ਸੀ?
ਕਿੰਨੇ ਜਣੇ ਸੀਗੇ? ਚਾਰ ਜਣੇ।
ਤੇ ਹੋਇਆ ਕਾਹਦੇ ਨਾਲ accident?
ਗੱਡੀ ਨਾਲ ਹੋਇਆ ਜੀ।
ਕਾਹਦੇ ਨਾਲ?
ਸਰ, ਤੁਹਾਨੂੰ ਪਤਾ ਹੀ ਆ, ਗੱਡੀ ਨਾਲ ਹੋਇਆ।
ਗੱਡੀ ਨਾਲ ਹੋਇਆ, ਕਾਹਦੇ ਨਾਲ ਹੋਇਆ? Ambulance ਨਾਲ ਹੋਇਆ, ਕਾਹਦੇ ਨਾਲ ਹੋਇਆ?
ਮੈਂ ਸਰ, ਮੈਨੂੰ ਪਤਾ ਹੀ ਨਹੀਂ ਸੀ ਕਿ ਕਿਹੜੀ ਗੱਡੀ ਹੈ।
ਅੱਛਾ।
ਅਤੇ ਮੈਨੂੰ ਹੁਣ ਪਤਾ ਲੱਗ ਰਿਹਾ ਕਿ ਉਹ ਤਾਂ ambulance ਹੈ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਬਾਘੇ ਪੁਰਾਣੇ ਆ ਰਹੇ ਸੀ।
ਕਿੱਥੇ ਜਾ ਰਹੇ ਸੀ?
ਆਪਣੇ ਘਰ ਰੋਡੇ ਜਾ ਰਹੇ ਸੀ।
ਤੁਹਾਡਾ ਘਰ ਮਤਲਬ ਕਿੱਥੇ ਹੈ?
ਰੋਡੇ ਜਾ ਰਹੇ ਸੀਗੇ।
ਤੇ ਕੀ ਇਹ ਪਤਾ ਲੱਗਾ ਵੀ ਇਹ ਹੋਇਆ ਕਿੱਥੇ ਕੁ ਹਾਦਸਾ ਤੇ ਕਿਵੇਂ ਹੋ ਜਾਇਆ ਤੁਹਾਡੇ?
ਜਦੋਂ ਅਸੀਂ ਉੱਧਰ ਨੂੰ ਜਾ ਰਹੇ, ਉੱਥੇ ਕਿ ਦੋ ਦੁਕਾਨਾਂ ਸ਼ੋਪ ਆਉਂਦੀ, ਉੱਥੇ accident ਹੋਇਆ।
ਇਹ ਬਾਈ ਜੀ ਆਪਣਾ ਨਾ ਗੱਡੀ ਜਾ ਰਹੀ ਸੀ moga ਮੈਡੀਸਿਟੀ ਤੋਂ, ਮੈਨੂੰ ਕਾਲ ਆਈ ਕਿ ਇੱਕ ਪੇਸ਼ੈਂਟ ਰੈਫਰ ਕੀਤਾ ਵਾ ਬਠਿੰਡਾ ਏਮਜ ਵਾਸਤੇ। ਪੇਸ਼ੈਂਟ ਦੇ ਅਟੈਂਡਰ ਦੀ ਕਾਲ ਆਈ ਸੀਗੀ ਅਤੇ ਚਲੋ ਉਹ ਕਹਿੰਦੇ ਸਾਨੂੰ ਗੱਡੀ ਚਾਹੀਦੀ, ਮੈਂ ਗੱਡੀ ਭੇਜਤੀ ਉੱਥੇ ਜੀ। ਗੱਡੀ ਪੇਸ਼ੈਂਟ ਨੂੰ moga ਮੈਡੀਸਿਟੀ ਤੋਂ ਚੱਕ ਕੇ ਬਠਿੰਡਾ ਏਮਜ ਲੈ ਕੇ ਜਾ ਰਹੀ ਸੀਗੀ। ਮਤਲਬ ਵੀ ਰਸਤੇ ਦੇ ਵਿੱਚ ਜਾ ਕੇ ਇੱਕ ਅਚਾਨਕ ਗੱਡੀ, ਮੰਨ ਲਓ ਮੁੰਡੇ ਨੇ ਮੂਹਰੋਂ ਯੂ ਟਰਨ ਮਾਰਿਆ ਅਤੇ ਗੱਡੀ ambulance ਆਪਣੀ ਉਹਦੇ ਵਿੱਚ ਜਾ ਟਕਰਾਈ ਜੀ। ਅਤੇ ਮੰਨ ਲਓ ਚਾਰ ਪੰਜ ਬੰਦਿਆਂ ਦੇ ਸੱਟਾਂ ਹੈਗੀਆਂ ਜੀ। ਦੋ ਆਪਣੇ ਬੰਦੇ ਸੀਗੇ, ਮੁੰਡਾ ਡਰਾਈਵਰ ਅਤੇ ਨਾਲ ਹੈਲਪਰ ਜੀ, ਅਤੇ ਨਾਲ ਇੱਕ ਸਟਾਫ ਸੀਗਾ ਮੁੰਡਾ ਡਾਕਟਰ, ਉਹਦੇ ਵੀ ਸੱਟਾਂ ਨੇ। ਮੰਨ ਲਓ ਤਿੰਨਾਂ ਚਾਰਾਂ ਜਣਿਆਂ ਦੇ ਜ਼ਿਆਦਾ ਸੱਟਾਂ ਵਾ ਅਤੇ ਗੱਡੀ ਪਲਟ ਕੇ ਮੂਧੀ ਹੋ ਗਈ। ਤਾਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ, ਉਹਨਾਂ ਨੇ ਗੱਡੀ ਆ ਕੇ ਸਿੱਧੀ ਕੀਤੀ ਵਿਚਾਰਿਆਂ ਨੇ, ਉਹ ਵਿੱਚੋਂ ਕੱਢਿਆ ਉਹਨਾਂ ਨੇ ਇਹਨਾਂ ਨੂੰ।
ਕੋਈ ਇਹਨਾਂ 'ਚ ਡੈੱਡ ਵੀ ਹੋਇਆ?
ਇੱਕ ਵਿੱਚ ਜਿਹੜਾ ਪੇਸ਼ੈਂਟ ਸੀਗਾ ਜੀ, ਉਹ ਦੱਸ ਰਹੇ ਆ ਕਿ ਡੈਥ ਹੋ ਗਈ ਜੀ ਉਹਦੀ। ਉਹ ਪੇਸ਼ੈਂਟ ਪਹਿਲਾਂ ਹੀ ਐਂਬੂ ਬੈਗ 'ਤੇ ਜਾ ਰਿਹਾ ਸੀਗਾ।
ਕਿੰਨੇ ਜਾਣੇ ਉੱਥੇ ਇਸ ਟਾਈਮ ਜ਼ਖਮੀ?
ਗੱਡੀ ਦੇ ਵਿੱਚ ਮੰਨ ਕੇ ਚੱਲੋ 5 ਤੋਂ 6 ਜਣੇ ਸੀਗੇ ਜੀ ਵਿੱਚ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਬੰਦਿਆਂ 'ਤੇ ਵੀ ਸੱਟਾਂ ਲੱਗੀਆਂ ਜੀ।
ਤੇ ਉਹਨਾਂ ਦੇ ਬੰਦੇ ਵੀ ਜ਼ਖਮੀ ਹੈ? ਇਹ ਹਾਦਸਾ ਕਿੱਥੇ ਕੁ ਹੋਇਆ?
ਇਹ ਹਾਦਸਾ ਰਾਜੇਆਣੇ ਦੇ ਵਿੱਚ ਹੀ ਹੋਇਆ ਜੀ, ਪਿੰਡ ਦੇ ਵਿੱਚ ਜੀ।
ਤੇ ambulance ਦਾ ਡਰਾਈਵਰ?
Ambulance ਦੇ ਡਰਾਈਵਰ ਦੇ ਵੀ ਗੰਭੀਰ ਸੱਟਾਂ ਜੀ, ਬਲਵਿੰਦਰ ਸਿੰਘ ਮੁੰਡਾ ਚਲਾ ਰਿਹਾ ਸੀਗਾ।
ਤੇ ਉਹ ਜਿਹੜੇ ਡੈਡ ਹੋਇਆ, ਤੁਸੀਂ ਉਹ ਫਿਰ ਪੇਸ਼ੈਂਟ ਨੂੰ ਮੈਡੀਸਨ ਤੋਂ ਲੈ ਕੇ ਚੱਲੀ ਮੈਂ ਉਹ
ਮੈਡੀਸਿਟੀ ਤੋਂ, ਹਾਂਜੀ, ਉਹਨਾਂ ਨੂੰ ਬਠਿੰਡਾ ਏਮਜ਼ ਲੈ ਕੇ ਜਾ ਰਹੇ ਸੀਗੇ ਜੀ।
ਹਾਂਜੀ ਮੈਡਮ ਜੀ, ਕੋਈ ਹਾਦਸਾ ਹੋਇਆ, ਐਮਰਜੈਂਸੀ ਮਰੀਜ਼ ਆਏ ਨੇ ਤੁਹਾਡੇ ਕੋਲੇ ਤੇ ਕੀ ਨਹੀਂ ਕੀ ਹੈ ਉਹਨਾਂ ਦੀ ਸਥਿਤੀ ਤੇ ਕਿੰਨੇ ਲੋਕ ਨੇ ਉਹ?
ਸਾਡੇ ਕੋਲ ਟੋਟਲ 8 ਪੇਸ਼ੈਂਟ ਆਏ ਹੈ। Ambulance ਦਾ ਕਾਰ ਨਾਲ ਐਕਸੀਡੈਂਟ ਹੋਇਆ ਹੈ।
ਤੇ ਕੁਝ ਪਤਾ ਲੱਗਾ ਕਿੱਥੇ ਹੋਇਆ ਇਹ?
ਇਹ ਰਾਜਿਆਣੇ ਕੋਲ ਹੋਇਆ ਹੈ।
ਤੇ ਕੀ ਸਥਿਤੀ ਕੀ ਹੈ ਜਿਹੜੇ ਅੱਠ ਆਏ?
8 ਅਜੇ ਉਹਨਾਂ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ।
ਅੱਛਾ ਜੀ।
ਹਾਂਜੀ, ਬਾਕੀ ਸਟੇਬਲ ਹੈ ਪੇਸ਼ੈਂਟ।
ਤੇ ਕਿਸੇ ਦੀ ਡੈਥ ਵੀ ਹੋਈ?
ਹਾਂਜੀ, ਉਹ 6 ਸੀ ਪੇਸ਼ੈਂਟ। ਹਾਂਜੀ, ਬਰੋਡ ਡੈਡ ਸੀ ਸਾਡੇ ਕੋਲੇ।
ਅੱਛਾ, ਬਰੋਡ ਡੈਡ ਹੀ ਆਇਆ।
ਹਾਂਜੀ।
ਤੇ ਕੁਝ ਪਤਾ ਕਿੱਥੋਂ ਦੇ ਆ ਇਹ?
ਇਹ ਅਲੱਗ-ਅਲੱਗ ਜਗ੍ਹਾ ਤੋਂ ਪੇਸ਼ੈਂਟ ਹੈ, ਮੱਖੂ ਤੋਂ ਹੈ ਤੇ ਰੋਡੇ ਤੋਂ ਹੈ।
ਮੱਖੂ ਤੋਂ, ਰੋਡੇ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।